ਤਰਨਤਾਰਨ ਜ਼ਿਲ੍ਹੇ ਦੇ ਅੰਦਰ ਸ਼ਾਮ 4 ਵਜੇ ਵੱਖ-ਵੱਖ ਥਾਵਾਂ ਦੇ ਉੱਪਰ ਸਾਇਰਨ ਵੱਜਣ ਵਿੱਚ ਰਹੇ ਸਫਲ। ਅੱਜ ਤਰਨਤਾਰਨ ਸਿਵਲ ਹਸਪਤਾਲ ਦੀ ਛੱਤ ਤੇ ਪੂਰੇ 4 ਵਜੇ ਸਾਇਰਨ ਵੱਜਣੇ ਸ਼ੁਰੂ ਹੋ ਗਏ, ਜੋ 5 ਮਿੰਟ ਤੱਕ ਚੱਲ ਕੇ ਹੋਏ ਬੰਦ। ਦੇਸ਼ ਵਿਦੇਸ਼ ਵਿੱਚ ਬੈਠੇ Max 24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਜ਼ਿਲ੍ਹੇ ਦੇ ਅੰਦਰ ਸ਼ਾਮ 4 ਵਜੇ ਵੱਖ-ਵੱਖ ਥਾਵਾਂ ਦੇ ਉੱਪਰ ਸਾਇਰਨ ਵੱਜਣ ਵਿੱਚ ਰਹੇ ਸਫਲ। ਅੱਜ ਤਰਨਤਾਰਨ ਸਿਵਲ ਹਸਪਤਾਲ ਦੀ ਛੱਤ ਤੇ ਪੂਰੇ 4 ਵਜੇ ਸਾਇਰਨ ਵੱਜਣੇ ਸ਼ੁਰੂ ਹੋ ਗਏ, ਜੋ 5 ਮਿੰਟ ਤੱਕ ਚੱਲ ਕੇ ਹੋਏ ਬੰਦ। ਇਸ ਮੌਕੇ ਤੇ ਤਰਨਤਾਰਨ ਸਿਵਲ ਹਸਪਤਾਲ ਦੇ ਐਸਐਮਓ ਸਰਬਜੀਤ ਸਿੰਘ ਅਤੇ ਸਮੂਹ ਸਟਾਫ ਵੀ ਹਾਜ਼ਰ ਸਨ। ਐਸਐਮਓ ਸਿਵਲ ਹਸਪਤਾਲ ਤਰਨਤਾਰਨ ਦੇ ਡਾਕਟਰ ਸਰਬਜੀਤ ਸਿੰਘ ਨੇ ਦੱਸਿਆ ਕਿ ਜੋ ਤਰਨਤਾਰਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਰਾਹੁਲ ਦੇ ਹੁਕਮਾਂ ਅਨੁਸਾਰ 4 ਵਜੇ ਸਾਇਰਨ ਵੱਜਣ ਦੇ ਵਿੱਚ ਸਫਲ ਰਹੇ। ਇਸੇ ਤਰ੍ਹਾਂ 24 ਘੰਟੇ ਐਮਰਜੈਂਸੀ ਵਾਰਡ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ, ਦਵਾਈਆਂ, ਐਂਬੂਲੈਂਸ ਗੱਡੀਆਂ ਆਦਿਕ ਸ਼ਾਮਿਲ ਤਿਆਰ ਬਰ ਤਿਆਰ ਹਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ ਮੌਕ ਡਰਿਲ ਹੋਏਗੀ, ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅਸੀਂ ਅੱਜ ਮੌਕ ਡਰਿਲ ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ। ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਮੌਕ ਡਰਿਲ ਕੀਤੀ ਹੈ। 4 ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ।
ਸਰ, ਇਹ ਜਿਹੜੇ ਮੌਕ ਡਰਿਲ ਦਾ ਹੈਗਾ ਵਾ ਤੇ ਇਹਦੇ ਵਾਸਤੇ ਕੋਈ ਸਰਕਾਰੀ ਮੁਲਾਜ਼ਮ ਜਾਂ ਪ੍ਰਾਈਵੇਟ ਮੁਲਾਜ਼ਮ ਰੱਖਿਆ ਗਿਆ? ਕਿਉਂਕਿ ਇਹ ਇੱਕ ਵਾਰੀ
ਨਹੀਂ, ਉਹ ਸਰ ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ, ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ, ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਾਂਗੇ। ਜਿਉਂ-ਜਿਉਂ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ, ਕਿਉਂਕਿ ਸਿਕਿਉਰਿਟੀ ਗਾਰਡ ਸਾਡੇ ਕੋਲ 24/7 ਇੱਥੇ ਹੁੰਦੇ ਹੀ ਨੇ।
ਤੇ ਪਰ ਸਰ, ਵੇਖਿਆ ਜਾਵੇ ਹਸਪੀਟਲ ਦੇ ਉੱਤੇ ਜਿਹੜੇ ਮਰੀਜ਼ ਆ, ਉਹ ਪਰੇਸ਼ਾਨ ਨਹੀਂ ਹੋਣਗੇ ਇਸ ਚੀਜ਼ ਨੂੰ ਵੇਖਦੇ ਹੋਏ?
ਸਰ ਦੇਖੋ, ਜੰਗ ਦੇ ਹਾਲਾਤ ਨੇ ਇਸ ਵੇਲੇ, ਪਰੇਸ਼ਾਨ ਇੱਕ ਵਰਡ ਜਿਹੜਾ ਬਹੁਤ ਛੋਟਾ ਹੈ। ਇਸ ਵੇਲੇ ਤਾਂ ਸਾਰਾ ਦੇਸ਼ ਹੀ ਪਰੇਸ਼ਾਨ ਹੈ। ਆਪਾਂ ਇਕੱਲਾ ਇਹ ਨਹੀਂ ਕਹਿੰਦੇ ਮਰੀਜ਼ ਪਰੇਸ਼ਾਨ ਨੇ, ਪੂਰਾ ਹਿੰਦੁਸਤਾਨ 144 ਕਰੋੜ ਜਿਹੜੇ ਲੋਕ ਨੇ ਉਹੀ ਪਰੇਸ਼ਾਨ ਨੇ। ਆਪਾਂ ਪਹਿਲਾਂ ਇਹ ਦੇਖਣਾ ਵੀ ਇਹ ਹਾਲਾਤ ਜਿਹੜੇ ਆ ਠੀਕ ਹੋ ਜਾਣ ਔਰ ਜੰਗ ਨਾ ਹੀ ਹੋਵੇ, ਇਸ ਕਰਕੇ ਇਹ ਕੰਮ ਤਾਂ ਜ਼ਰੂਰੀ ਹੈ।
ਹੈਲੋ।